ਲੈ ਆ ਰਗੜ ਤੇ ਹੀ ਭਾਊ ਸਾਰੇ ਇਹਨੇ ਆ ਸਮੁੰਦਰੀ ਜਹਾਜ਼ ਜੇ ਨੇ। ਇਹਦੇ ਦੂਰੋਂ ਹੀ ਗੁਰੂਆ ਜਿਵੇਂ ਐਂ ਡਰਾਈਵਰ ਆ ਦੇਗ ਦੂਗ ਖਾਧੀ ਹੁੰਦੀ, ਪਰ ਮੁੜ ਕੇ ਹੋਰ ਹੀ ਕਹਾਣੀ ਨਿਕਲ ਆਉਂਦੀ ਆ। ਵੇਖਿਓ ਟਾਇਰ ਜੇ ਕਿੱਦਾਂ ਟਾਇਰਾਂ ਜਿਹਾਂ ਤੇ ਚੜ੍ਹ ਜਾਣਾ ਇਹਨੇ। ਲੈ ਜਾਂ ਕੋਈ ਇਹ ਢੰਗ ਤਰੀਕਾ ਹੋਊ ਟਾਇਰਾਂ ਤੇ ਚੜਾਉਣ ਦਾ ਜਹਾਜ਼, ਪਤਾ ਨਹੀਂ। ਬੱਲੇ ਬੱਲੇ। ਤੇ ਆਹ ਜਿਹੜਾ ਨਾ ਇਹਦੇ ਆਲੇ ਸਵੇਜ ਨਹਿਰ 'ਚ ਹੋਇਆ ਵਾ, ਇਹ ਤੇ ਹੈ ਹੀ ਗੜੀ ਨਿਕਲਣਾ ਬਹੁਤਾ ਤਗੜਾ ਜਹਾਜ਼ ਆ ਕੇ। ਆਹ ਵੇਖੋ, ਆ ਦਫ਼ਤਰ ਵਾਲੇ ਵੀ ਮਾਰਦੇ ਛਾਲਾਂ ਭੱਜ ਗਏ ਜਦੋਂ ਉਹਨਾਂ ਵੇਖਿਆ ਨਾ ਦੂਰੋਂ ਹੀ ਡਿੱਕ ਡੋਲੇ ਜੇ ਖਾਂਦਾ ਆਉਂਦਾ, ਉਹਨਾਂ ਲਾ ਲਿਆ ਹਿਸਾਬ ਵੀ ਹੁਣ ਇਹ ਸਿੱਧਾ ਸਾਡੇ ਤੇ ਹੀ ਚੜੂਗਾ। ਰੈੱਡ ਜੈਡ ਨਾਂ ਜੇ ਇਹਦਾ ਖਣੀ, ਰੈੱਡ ਜੈਡ। ਬਹੁਤ ਤਗੜਾ ਜਹਾਜ਼ ਆ ਕੇ। ਜਦੋਂ ਭਾਊ ਇਹਨਾਂ ਨੂੰ ਲੋਡ ਕਰਦੇ, ਉਹ ਵੀ ਜਗਾੜ ਵੇਖਣ ਵਾਲਾ ਹੁੰਦਾ। ਵੇਖ ਲਓ ਮਨੁੱਖ ਨੇ, ਸਾਇੰਸ ਨੇ ਕਿੱਡੀ ਤਰੱਕੀ ਕਰਕੇ ਕੀ ਕੁਛ ਬਣਾਇਆ ਈ। ਉਹ ਵੇਖੋ ਕਿੱਡਾ ਲੰਮਾ ਜਗਾਟਮੈਂਟ ਇਹਦਾ। ਇੰਨਾ ਨੇੜੇ ਤਾਂ ਨਹੀਂ ਲਿਆਉਂਦੇ ਹੁੰਦੇ, ਪਤਾ ਨਹੀਂ ਕਿਹੜੇ ਹਿਸਾਬ ਛੁੱਟ ਕੇ ਆ ਗਏ ਗਾਂਹ ਨੂੰ। ਇਹਨੂੰ ਤੇ ਪਿੱਛੇ ਡੱਕ ਲੈਂਦੇ ਹੁੰਦੇ ਸਮੁੰਦਰ 'ਚ ਹੀ। ਆ ਗਾੜੀਓਂ ਬੜਾ ਤਗੜਾ ਮੂੰਹ ਜਿਹਾ ਤੇ ਤੇ ਕਿੰਨੀਆਂ ਪੌੜੀਆਂ ਲਾ ਕੇ ਚੜ੍ਹਦੇ ਹੋਣਗੇ ਇਹਦੇ ਤੇ। ਬੱਲੇ ਬੱਲੇ। ਸਾਡੇ ਤੇ ਪਿੰਡਾਂ 'ਚੋਂ ਭਾਊ ਉਦੋਂ ਦੂਜਾ ਜਹਾਜ਼ ਲੰਘ ਜੇ, ਉਹ ਕਿੰਨਾ ਚਿਰ ਵੇਖੀ ਜਾਈਦਾ ਪਿੱਛੋਂ, ਤੇ ਆਹ ਤੇ ਕੋਈ ਕਰਮਾਂ ਵਾਲੇ ਬੰਦੇ ਹੀ ਵੇਂਹਦੇ ਹੋਣਗੇ ਨਾ, ਜਿਹੜੇ ਚਲਾਉਂਦੇ ਹੋਣਗੇ ਉਹ ਤੇ ਭਾਊ ਵਾਹ ਵਾਹ ਬੱਲੇ।